ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਅੱਜ ਤੁਹਾਨੂੰ ਇੱਕ ਨਵਾਂ ਇਤਿਹਾਸ ਸੁਣਾਉਂਦੇ ਹਾਂ, ਸਿੱਖੀ ਕੀ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੋਇੰਦਵਾਲ ਸਾਹਿਬ ਧਰਤੀ ਤੇ ਨਾਮ ਜਪਿਆ, ਬਾਣੀ ਲਿਖੀ, ਆਨੰਦ ਸਾਹਿਬ ਦਾ ਪਾਠ ਵੀ ਲਿਖਿਆ ਉੱਥੇ। ਤੇ ਲੰਗਰ ਦੀ ਪ੍ਰਥਾ ਤਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਹੀ ਚੱਲ ਪਈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਹੀ ਚੱਲ ਪਈ ਸੀ। ਲੰਗਰ ਨੂੰ ਅੱਗੇ ਵਧਾਇਆ। ਇਸ ਤਰ੍ਹਾਂ ਸਾਧ ਸੰਗਤ, ਸਤਿਗੁਰੂ ਜੀ ਦੇ ਕੋਲੇ ਸਿੱਖ ਆਉਂਦੇ ਰਹੇ। ਹੁਣ ਜਦੋਂ ਸਿੱਖ ਆਉਂਦੇ ਰਹੇ ਤੇ ਇੱਕ ਗੁਰਸਿੱਖ ਆਇਆ, ਕਹਿੰਦਾ ਜੀ ਮੈਂ ਬਹੁਤ ਗਰੀਬ ਹਾਂ। ਮਹਾਰਾਜ ਬੈਠੇ, ਕਹਿੰਦੇ ਮੈਂ ਬਹੁਤ ਗਰੀਬ ਹਾਂ ਤੇ ਤੁਸੀਂ ਵੀ ਮੇਰਾ ਕੋਈ ਇੰਤਜ਼ਾਮ ਕਰੋ। ਮਹਾਰਾਜ ਕਹਿੰਦੇ ਜਾ ਭਾਈ, ਜਾ ਕੇ ਨਾ ਤੇ ਨੋਟਾਂ ਦੀਆਂ ਮਾਇਆ ਬੇਅੰਤ ਪਈ ਆ, ਜਾਂ ਜਾ ਵੜਾ ਸਾਹਮਣੇ ਜਾ ਵੜਾ, ਇੱਧਰ ਨੂੰ ਰਾਹ ਨੂੰ ਤੁਰ ਪਾ, ਸਿਵਦੀ ਵੱਲ ਨੂੰ ਜਾਂ ਜਾ ਵੜਾ। ਜਦੋਂ ਇੱਧਰ ਨੂੰ ਤੁਰਿਆ, ਕਹਿੰਦਾ ਜਿੱਥੇ ਥੱਕ ਗਿਆ ਉੱਥੇ ਬਹਿ ਜੀਂ। ਉੱਥੇ ਬੈਠ ਗਿਆ ਸਾਧ ਸੰਗਤ, ਤੇ ਸੰਗਤ ਆਉਣ ਲੱਗ ਗਈ, ਮੈਂ ਗੁਰੂ ਅਮਰਦਾਸ ਜੀ ਦਾ ਸਿੱਖ ਹਾਂ, ਤੇ ਲੋਕ ਆ ਕੇ ਪੈਸੇ ਮੱਥਾ ਟੇਕਣ ਲੱਗ ਗਏ, ਪੈ ਮਾਇਆ ਆਉਣ ਲੱਗ ਗਈ। ਹਜੇ ਵੀ ਉਹਦਾ ਜਾਣੀ ਗੱਲ ਬਣੀ ਨਹੀਂ। ਫੇਰ ਆ ਗਿਆ ਮਹਾਰਾਜ ਜੀ ਕੋਲੇ। ਮਹਾਰਾਜ ਕਹਿੰਦੇ, ਮਹਾਰਾਜ ਹੁਣ ਪਤਾ ਜਾਣੀ ਜਾ ਸੀ। ਉਹ ਕਹਿੰਦੇ ਭਾਈ ਅੱਗੇ ਹੋ ਜਾ, ਜਾਂ ਸੋਨਾ ਹੀ ਸੋਨਾ। ਜਦੋਂ ਅੱਗੇ ਜਾ ਵੜਿਆ, ਸੋਨੇ ਦੀ ਖਾਨ ਮਿਲ ਗਈ। ਸੋਨੇ ਦੀ ਖਾਨ ਦੇ ਵਿੱਚ ਰਹਿਣ ਬਹਿਣ ਲੱਗ ਗਿਆ, ਲੱਗ ਗਿਆ ਵਪਾਰ ਕਰਨ ਲੱਗ ਗਿਆ। ਹੋਰ ਪੈਸੇ ਹੋ ਗਏ, ਵੱਧ ਗਏ, ਹਜੇ ਵੀ ਉਹਦਾ ਢਿੱਡ ਨਹੀਂ ਭਰਿਆ। ਫਿਰ ਮਹਾਰਾਜ ਕੋਲੇ ਆ ਗਿਆ। ਮਹਾਰਾਜ ਕਹਿੰਦੇ ਅੱਗੇ ਜਾ ਵੜਾ ਭਾਈ, ਹੀਰੇ ਮੋਤੀ ਜਵਾਹਰ। ਕਹਿੰਦੇ ਸੱਤ ਸੱਤ ਵਚਨ। ਉਹ ਜਦੋਂ ਹੀਰੇ ਮੋਤੀ ਆਉਣ ਲੱਗੇ, ਉਹਨਾਂ ਦਾ ਵਪਾਰ ਕਰਨ ਲੱਗ ਗਿਆ। ਬਣ ਗਈ ਗੱਲ, ਕਿਉਂਕਿ ਸਤਿਗੁਰੂ ਜੀ ਨੇ ਭੈਜਲ ਦਿਖਾਉਣਾ ਸੀ। ਹੁਣ ਹੋਰ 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 ਕਰਦਾ ਫਿਰਦਾ ਫਿਰਦਾ ਤੇ ਹੀਰੇ ਮੋਤੀਆਂ ਦਾ ਵਪਾਰ ਕਰਨ ਲੱਗ ਗਿਆ। ਬੇਅੰਤ ਮਾਇਆ ਉਹਦੇ ਕੋਲੇ ਆ ਗਈ ਸਾਧ ਸੰਗਤ। ਜਦੋਂ ਬੇਅੰਤ ਮਾਇਆ ਉਹਦੇ ਕੋਲੇ ਆ ਗਈ ਤੇ ਉਹ ਤਾਂ ਭਾਈ ਗੱਡੀ ਸੋਨੇ ਦੀ ਬਣਾ ਲਈ, ਘਰ ਦੇ ਵਿੱਚ ਰਹਿਣ ਬਹਿਣ ਲੱਗ ਗਿਆ। ਬਹੁਤ ਚੋਟੀ ਦਾ, ਜਾਣੀ ਚੰਗੀਆਂ ਗੱਲਾਂ ਜਿੰਨੀਆਂ ਵੀ ਅੱਜ ਦੇਖ ਲਓ, ਜਿਹੜੇ ਤਕੜੇ ਬੰਦੇ ਆ ਪੂਰਾ ਕਰਦੇ ਆ ਕਿ ਨਹੀਂ ਕਰਦੇ। ਚੰਗੀ ਤੋਂ ਚੰਗੀ ਗੱਡੀ ਲਿਆਉਣੀ, ਚੰਗਾ ਵਧੀਆ ਘਰ ਪਾ ਲੈਣਾ, ਉਹਦੇ ਵਿੱਚ ਉਹ ਭਾਈ ਚੰਗਾ ਸੋਹਣਾ ਕੋਠੀ ਪਾ ਲਈ, ਵਧੀਆ ਚੋਟੀ ਦੀ ਗੱਡੀ ਲੈ ਲਈ, ਦੋਏ ਜੀ ਆਰਾਮ ਨਾਲ ਉਹਦੇ 'ਚ ਜਾਇਆ ਕਰਨ। ਐਂ ਫਿਰਦੇ ਆ ਸਭ, ਮਾਇਆ ਬਹੁਤ ਜੁੜ ਗਈ।
ਮਾਇਆ ਜੁੜ ਗਈ, ਬੱਚੇ ਹੋ ਗਏ। ਹੁਣ ਘਰੇ ਬੱਚੇ ਵੀ ਰਹਿੰਦੇ ਆ, ਆਪ ਵੀ ਰਹਿੰਦੇ ਆ। ਤੇ ਇੱਕ ਦਿਨ ਨਾ ਤੁਰੇ ਫਿਰਦੇ ਤੁਰੇ ਫਿਰਦੇ ਤੇ ਗੁਰੂ ਅਮਰਦਾਸ ਮਹਾਰਾਜ ਜਦੋਂ ਉੱਧਰ ਦੀ ਗਏ ਤੇ ਗੁਰੂ ਅਮਰਦਾਸ ਮਹਾਰਾਜ ਮਿਲ ਪਏ। ਮੁੜ ਕੇ ਆਏ ਨਹੀਂ ਨਾ ਮਾਇਆ ਕੋਲੋਂ। ਜਦੋਂ ਮਹਾਰਾਜ ਗਾਂਹ ਦੀ ਗਾਂਹ ਘੱਲੀ ਗਏ ਤੇ ਜਦੋਂ ਹੀਰੇ ਮੋਤੀਆਂ ਦਾ ਵਪਾਰ ਬਣ ਗਿਆ ਨਾ ਪੂਰਾ, ਇਉਂ ਨਹੀਂ ਸ਼ੁਕਰ ਕੀਤਾ ਮਹਾਰਾਜ ਦਾ ਵੀ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਕਿੱਡੇ ਕਿੱਡੇ ਵੱਡੇ ਵੱਡੇ ਖਜ਼ਾਨੇ ਦੇ ਤੇ ਤੇ ਆਪਾਂ ਇੱਕ ਵਾਰੀ ਉਹਦਾ ਸ਼ੁਕਰਾਨਾ ਕਰਨ ਨਹੀਂ ਗਏ। ਜਦੋਂ ਇਹ ਹੋ ਗਿਆ ਸਾਧ ਸੰਗਤ, ਤੇ ਨਾ ਉਹ ਬਹੁਤ ਦੁਖੀ ਰਹਿਣ ਲੱਗ ਪਿਆ। ਉਹਦੇ ਮੁੰਡੇ ਨੂੰ ਇੱਕ ਨੂੰ ਕੈਂਸਰ ਹੋ ਗਿਆ, ਇੱਕ ਮੁੰਡੇ ਨੂੰ ਹੋਰ ਕੋਈ ਬਿਮਾਰੀ ਲੱਗ ਗਈ, ਟੀ ਬੀ ਦੀ ਬਿਮਾਰੀ ਲੱਗ ਗਈ, ਘਰੇ ਬੁਰਾ ਹਾਲ। ਪੈਸਾ ਆਈ ਵੀ ਬਹੁਤ ਜਾਵੇ ਤੇ ਪੈਸਾ ਲੱਗੀ ਵੀ ਬਹੁਤ ਜਾਵੇ, ਦੁਖੀ ਵੀ ਬੜਾ, ਰੋਵੇ। ਉੱਧਰ ਆਉਣ ਦੀ ਬਜਾਏ ਗੁਰੂ ਮਹਾਰਾਜ ਕੋਲੇ ਆਪਦੇ ਘਰੇ ਉੱਧਰ ਹੀ ਤੁਰਿਆ ਫਿਰਦਾ ਰਿਹਾ। ਇੱਧਰ ਮਾ ਸਤਿਗੁਰ ਨੇ ਜਿਹੜੀ ਮਾਇਆ ਬਾਹਲੀ ਵੀ ਆ ਜਾਣੀ, ਉਹ ਮੂੰਹ ਗੁਰੂ ਘਰਾਂ ਨੂੰ ਨਹੀਂ ਹੋਣ ਦਿੰਦੀ। ਅੱਜ ਲਾ ਲਓ ਹਿਸਾਬ, ਜਿਹੜੀ ਬਹੁਤੀ ਮਾਇਆ ਗੁਰੂ ਘਰਾਂ ਨੂੰ ਕਿਉਂ ਨਹੀਂ ਹੋਣੀ, ਤੁਹਾਨੂੰ ਅੱਗੇ ਸੁਣਾਉਂਦੇ ਹਾਂ। ਚੱਲ ਇਹ ਪਹਿਲਾਂ ਸਿਰੇ ਲਾ ਲਈਏ ਗੱਲ। ਜਦੋਂ ਉਹ ਭਾਈ ਗੁਰੂ ਅਮਰਦਾਸ ਜੀ ਨੂੰ ਕੁਦਰਤੀ ਬਾਜ਼ਾਰ 'ਚ ਮਿਲ ਪਏ ਲੰਘੇ ਜਾਂਦੇ, ਖੜ੍ਹੇ ਖੜ੍ਹੇ ਕਹਿੰਦਾ, ਘਰ ਵਾਲੀ ਕਹਿੰਦੀ ਖੜ੍ਹੇ ਖੜ੍ਹੇ, ਕਹਿੰਦੇ ਮਹਾਰਾਜ ਜਾਂਦੇ ਆ। ਪਾਸੇ ਗੱਡੀ ਲਾ ਲਈ, ਮੂਹਰੇ ਗੱਡੀ ਲਾ ਕੇ ਕਢਾ ਲਈ, ਪੈਰੀਂ ਡਿੱਗੇ, ਪੈਰੀਂ ਡਿੱਗ ਕੇ ਮਹਾਰਾਜ ਦੇ ਤੇ ਰੋਣ ਲੱਗ ਗਏ। ਮਹਾਰਾਜ ਕਹਿੰਦੇ ਕੀ ਗੱਲ ਭਾਈ, ਰੋਨੇ ਕਾਹਤੋਂ ਐ? ਕਹਿੰਦੇ ਜੀ ਦੁਖੀ ਬਹੁਤ ਆ। ਸਤਿਗੁਰ ਜੀ ਕਹਿੰਦੇ ਉਹ ਦੁਖੀ ਹੁਣ ਤਾਂ ਤੂੰ ਦੁਖੀ ਹੀ ਰਹਿਣਾ ਤੇ ਦੁਖੀ ਹੀ ਹੋਣਾ ਤੂੰ, ਹੁਣ ਸਮਾਂ ਲੰਘ ਗਿਆ। ਇਹ ਜਿਹੜੀ ਬਹੁਤੀ ਮਾਇਆ ਇਹ ਰਵਾਉਂਦੀ ਹੋਈ ਹੈ, ਹੁਣ ਤੈਨੂੰ ਰੋਣਾ ਹੀ ਪੈਣਾ। ਕਹਿੰਦਾ ਕੀ ਗੱਲ? ਕਹਿੰਦਾ ਮਹਾਰਾਜ ਕਹਿੰਦੇ ਜਦੋਂ ਤੇਰੇ ਕੋਲੇ ਇੰਨੀ ਵੇਖ ਤੈਨੂੰ ਅਸੀਂ ਦਿੱਤਾ, ਪਹਿਲਾਂ ਤੈਨੂੰ ਮਾਇਆ ਦਿੱਤੀ, ਤੂੰ ਉੱਥੇ ਨਹੀਂ ਖੜ੍ਹਿਆ। ਫਿਰ ਤੈਨੂੰ ਸੋਨਾ ਚਾਂਦੀ ਦੇ ਤਾ, ਵਪਾਰ ਕਰਿਆ, ਤੂੰ ਉੱਥੇ ਨਹੀਂ ਖੜ੍ਹਿਆ। ਫਿਰ ਤੈਨੂੰ ਹੀਰੇ ਮੋਤੀਆਂ ਦੇ ਕੇ ਜਾ ਅੱਗੇ ਜਾ ਵੜਾ। ਜਦੋਂ ਸਾਡੇ ਕੋਲੇ ਇੰਨੇ ਆ ਜਿਨ੍ਹਾਂ ਨੇ ਤੈਨੂੰ ਇੰਨਾ ਕੁਛ ਦਿੱਤਾ ਤੇ ਸਾਨੂੰ ਤੂੰ ਕੁਛ ਵੀ ਨਹੀਂ ਜਾਣਿਆ, ਤੇਰੇ ਚਿੱਤ 'ਚ ਵੀ ਖਰੀ ਮੈਂ ਹੀ ਕਰਿਆ ਇਹ ਸਾਰਾ ਕੁਛ, ਦੇਣ ਵਾਲੇ ਤੈਨੂੰ ਅਸੀਂ, ਤੂੰ ਸਾਡਾ ਇੱਕ ਵਾਰੀ ਵੀ ਸ਼ੁਕਰਾਨਾ ਕਰਨ ਨਹੀਂ ਆਇਆ। ਕਾਹਤੋਂ ਨਹੀਂ ਆਇਆ? ਜੇ ਤੂੰ ਸ਼ੁਕਰਾਨਾ ਕਰਦਾ ਰਹਿੰਦਾ ਤੈਨੂੰ ਆਹ ਦੁੱਖ ਨਹੀਂ ਸੀ ਪੈਣੇ। ਇਹ ਜਿਹੜੀ ਮਾਇਆ ਇਹਨੂੰ ਇਉਂ ਨਾ ਸਮਝ ਵੀ ਖਨੀ ਇਹ ਪੈਸੇ ਤੇ ਮੈਂ ਵਰਤਦਾ ਇਹਨੂੰ, ਇਹ ਮਾਇਆ ਮੋਹਣੀ ਹੈ, ਇਹਨੇ ਪਤਾ ਨਹੀਂ ਕਿੰਨੇ ਕੁ ਘਰ ਤਬਾਹ ਕਰੇ ਆ। ਆਨੰਦ ਸਾਹਿਬ ਦਾ ਬਾਣੀ ਪੜ੍ਹ ਲਓ, ਸਾਰੀਆਂ ਗੱਲਾਂ ਇਹਦੇ ਵਿੱਚ ਹੀ ਹੈ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਹਿੰਦੇ ਸਤਿਗੁਰ ਤਾਂ ਪਾ ਲਿਆ ਸੀ ਆਨੰਦ 'ਚ ਹੋ ਕੇ, ਤੇ ਫਿਰ ਸਤਿਗੁਰ ਤੋਂ ਫਿਰ ਕੰਮ ਲੈ ਕੇ ਤੇ ਗਾਂਹ ਕੀ ਕਰਿਆ? ਇੱਕ ਵਾਰੀ ਵੀ ਨਹੀਂ ਮਿਲਣ ਆਏ। ਜਦੋਂ ਇੱਕ ਵਾਰੀ ਨਹੀਂ ਮਿਲਣੇ ਤੁਸੀਂ ਫਿਰ ਭਾਈ ਇਹ ਹਾਲ ਤਾਂ ਮਾਇਆ ਨੇ ਕਰਨਾ ਹੀ ਸੀ। ਜਿੱਥੇ ਵੱਧ ਮਾਇਆ ਉੱਥੇ ਇਹ ਹੈ। ਤੇ ਹੁਣ ਭਗਤਾ ਰੋ ਚਾਹੇ ਕਰ ਲਾ, ਹੁਣ ਭਾਣਾ ਗਿਆ ਬੀਤ। ਹੁਣ ਤੈਨੂੰ ਇਹ ਦੁਖੀ ਬਹੁਤੀ ਕਰੂ ਕਰੂਗੀ ਉਹੀ, ਕਿਉਂਕਿ ਹੀਰੇ ਮੋਤੀਆਂ ਦਾ ਵਪਾਰ ਹੈ ਨਾ ਜਿਹੜਾ ਸਾਧ ਸੰਗਤ ਅਲਦੇਨ ਵਰਗੇ ਨੇ ਕਰਿਆ ਸੀ, ਦੇਖ ਲਾ ਅਮਰੀਕਾ ਨਾਲ ਪੰਗਾ ਲੈ ਕੇ ਬਹਿ ਗਿਆ ਸੀ। ਇਹ ਮਾਇਆ ਪੁੱਠੇ ਕੰਮ ਵੀ ਕਰਾ ਦਿੰਦੀ ਆ।
ਤੇ ਸਾਧ ਸੰਗਤ, ਜਦੋਂ ਤੁਹਾਨੂੰ ਦੱਸਦੇ ਫਿਰ ਮਾਇਆ ਧਾਰੀ ਆਪਾਂ ਅੱਜ ਆਪਦੀਆਂ ਅੱਖਾਂ ਦੇ ਨਾਲ ਆਪਾਂ ਦੇਖਦੇ ਹਾਂ ਸਾਧ ਸੰਗਤ, ਜਿੰਨੇ ਬੰਦੇ ਤਕੜੇ ਕੈਨੇਡਾ ਅਮਰੀਕਾ 'ਚੋਂ ਆਉਂਦੇ ਆ ਵੀਹੀਂ ਵੀਹੀਂ ਸਾਲੀ ਇੱਥੇ ਆਉਂਦੇ ਆ ਪਿੰਡ, ਪਿੰਡ ਆ ਕੇ ਪਤਾ ਫਿਰ ਕੀ ਕਰਦੇ ਆ? ਫਿਰ ਆ ਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਨਹੀਂ ਕਰਦੇ, ਪਤਾ ਕਹਿੰਦੇ ਉਹ ਇਉਂ ਕਰੋ, ਪਾਠ ਨਾ ਤੁਸੀਂ ਗੁਰਦੁਆਰੇ ਘਲਾ ਦਿਓ, ਅਸੀਂ ਹੁਣ ਆਏ ਹਾਂ, ਸਾਡੇ ਕੋਲ ਲੋਕਾਂ ਨੇ ਮਿਲਣ ਆਉਣਾ, ਅਸੀਂ ਸ਼ਰਾਬ ਪਾਣੀ ਪੀਣਾ ਵਾ, ਮਹਾਰਾਜ ਘਰੇ ਚੰਗੇ ਨਹੀਂ ਲੱਗਣੇ, ਬੇਅਦਬੀ ਹੋਊ, ਤੁਸੀਂ ਗੁਰਦੁਆਰੇ ਭੋਗ ਪਾ ਦਿਓ। ਉੱਥੇ ਵੀ ਆਪਾਂ ਜਾਂਦੇ ਨਹੀਂ, ਪਾਠੀ ਭੋਗ ਪਾ ਕੇ ਆਪਾਂ ਨੂੰ ਘਰੇ ਹੁਕਮਨਾਮਾ ਸੁਣਾ ਜਾਂਦਾ, ਫੜਾ ਜਾਂਦਾ ਵੀ ਆਹ ਚੱਕੋ ਜੀ ਤੁਹਾਡਾ ਹੁਕਮ ਹੈ। ਕੋਈ ਬੰਦਾ ਉਹਨੂੰ ਸੀਸੇ 'ਚ ਨਹੀਂ ਜੜਾਉਂਦਾ ਹੁਕਮਨਾਮੇ ਨੂੰ। ਦੱਸੋ ਕਿੰਨਿਆਂ ਦੇ ਘਰੇ ਹੁਕਮਨਾਮੇ ਸੀਸੇ ਜੜਾ ਕੇ ਰੱਖੇ ਆ ਜਿਨ੍ਹਾਂ ਨੇ ਅਖੰਡ ਪਾਠ ਘਲਾਏ ਆ, ਜਾਂ ਆਪਾਂ ਖਹਿ ਪਾਠ ਬਾਬਾ ਭਾਈ ਸੁਖਰਾਮ ਦੇ ਸਥਾਨ 'ਤੇ ਘਲਾਏ ਆ, ਚਾਹੇ ਗੁਰਦੁਆਰੇ ਜਾਂ ਆਪਾਂ ਘਰੇ ਕਿਸੇ ਦਾ ਹੁਕਮਨਾਮਾ ਲਾਇਆ ਵਿੱਚ ਵੀ ਦੱਸਿਆ ਕਿਸੇ ਦਾ ਟੰਗਿਆ ਪਿਆ ਹੋਵੇ ਘਰੇ ਵੀ ਆਹ ਸਾਡੇ ਜਿੱਦੇ ਅਸੀਂ ਪਾਠ ਕਰਾਇਆ ਅਤੇ ਸਾਡਾ ਹੁਕਮਨਾਮਾ ਆਹ ਆਇਆ ਸੀ। ਨਹੀਂ, ਉਹ ਹੁਕਮਨਾਮੇ ਦੇ ਵਿੱਚ ਹੀ ਮਹਾਰਾਜ ਆਪਣੇ ਨਾਲ ਗੱਲਾਂ ਕਰਦੇ ਆ, ਬੋਲਦੇ ਆ, ਉਹ ਦੱਸਦੇ ਆ ਆਪਾਂ ਨੂੰ ਵੀ ਤੇਰਾ ਆਹ ਪਾਠ ਐਂ ਹੋਇਆ, ਆਹ ਤੇਰਾ ਹੁਣ ਮੂਹਰੇ ਅੱਗਾ ਹੋਊਗਾ। ਜੇ ਉਹਨੂੰ ਸੋਚੀਏ ਅਤੇ ਵਿਚਾਰੀਏ। ਅਤੇ ਉਹ ਆਇਆ ਬਾਹਰੋਂ ਆ ਕੇ ਉਹਨੇ ਕੀ ਕਰਿਆ ਅਤੇ ਬੈਂਕ ਗਿਆ, ਬੈਂਕ ਵਾਲੇ ਨੂੰ ਕਹਿੰਦਾ ਦਸਾਂ ਦਸਾਂ ਦੀਆਂ, ਪੰਜਾਹ ਪੰਜਾਹ ਦੀਆਂ, ਸੌ ਸੌ ਦੀਆਂ ਨਵੀਆਂ ਗੁੱਟੀਆਂ ਦੇ ਦੇ, ਮੈਂ ਵੀਹ ਸਾਲਾਂ ਬਾਅਦ ਆਇਆ, ਮੈਂ ਆਪਦਾ ਪੁੱਤ ਵਿਆਹੁਣਾ ਅਤੇ ਮੈਂ ਤਾਂ ਉੱਤੋਂ ਦੀ ਸਿੱਟਣੇ ਆ। ਲਾ ਲਓ ਹਿਸਾਬ। ਹੁਣ ਡੀ ਜੇ 'ਤੇ ਆ ਕੇ ਸਾਧ ਸੰਗਤ ਕਿੰਨੀ ਮਾਇਆ ਦੀ ਆਪਾਂ ਬੇਅਦਬੀ ਕਰਦੇ ਹਾਂ। ਡੀ ਜੇ ਦੇ ਉੱਤੋਂ ਦੀ ਆਪਾਂ ਬੰਦਿਆਂ ਦੇ ਆਪਦੇ ਰਿਸ਼ਤੇਦਾਰਾਂ ਜਾਂ ਹੋਰ ਦੇ ਉੱਤੋਂ ਦੀ ਆਪਾਂ ਸੁੱਟ ਦਿੰਦੇ ਹਾਂ ਪੈਰਾਂ ਥੱਲੇ, ਮਾਇਆ ਮਲੀ ਜਾਂਦੀ ਹੈ ਅਤੇ ਸ਼ਰਾਬ ਵੀ ਪੀ ਪੀ ਕੇ ਅਤੇ ਸ਼ਰਾਬ ਦੇ ਨਾਲ ਉਹ ਮਾਇਆ ਦੀ ਦੁਰਦਸ਼ਾ ਕਰਦੇ ਹਾਂ ਆਪਾਂ। ਜੇ ਅਖੰਡ ਪਾਠ ਘਰੇ ਪ੍ਰਕਾਸ਼ ਹੋਇਆ ਅਤੇ ਰਾਗੀ ਕੀਰਤਨ ਕਰਦਾ, ਉਹਨੂੰ ਤਾਂ ਦਸ ਰੁਪਈਏ ਐਂ ਲਿਆਉਣੇ ਆ ਭਾਲ ਕੇ ਵੀ ਇਹ ਦਸਾਂ ਵਾਲਾ ਹੀ ਹੈ, ਅਤੇ ਪਾਠੀ ਨੂੰ ਆਪਾਂ ਬਸ ਉਹੀ ਦੋ ਚਾਰ ਹਜ਼ਾਰ ਪੰਜ ਹਜ਼ਾਰ ਹੀ ਦੇਣਾ ਵੀ ਇਹ ਤਾਂ ਸਾਡਾ ਕਰਿੰਦਾ ਹੈ, ਇਹਨੂੰ ਨਾ ਵੱਧ ਜਾ ਲੈਣਾ। ਉੱਧਰ ਆਪਾਂ ਇਸ ਤਰ੍ਹਾਂ ਕਰਨਾ। ਅਤੇ ਡੀ ਜੇ ਦੇ ਵਿੱਚ ਆਪਾਂ ਕਿੰਨੇ ਗਾਲ ਦੇਣੇ ਆ, ਸ਼ਰਾਬਾਂ 'ਤੇ ਕਿੰਨੇ ਲੈਣਾ। ਫਿਰ ਆਪਾਂ ਪਤਾ ਕੀ ਕਰਨਾ, ਕੋਈ ਢਾਡੀ ਨਹੀਂ ਲਿਆਉਣਾ, ਕੋਈ ਮੰਗਣੀ 'ਤੇ ਯਾਰ ਕਵਿਸ਼ਰੀ ਲਾ ਲਓ, ਕੋਈ ਢੱਡ ਕੋਈ ਲਾ ਲਓ, ਤੁਹਾਨੂੰ ਅਕਲ ਦੇ ਦੇਵੇ। ਫਿਰ ਡੀਜਾ ਲਿਆਉਣਾ ਚੰਗੇ ਚੰਗੇ ਵਧੀਆ ਲੱਖ ਦੋ ਲੱਖ ਵਾਲੇ ਆਪਾਂ ਉਹ ਲਿਆਉਣੇ ਆ, ਨੰਗੀਆਂ ਕੁੜੀਆਂ ਨਚਾ ਦੇਣੀਆਂ। ਆਪਣੇ ਧਰਮ 'ਚ ਇਹ ਗੱਲ ਹੈਗੀ ਆ ਸਿੱਖੀ 'ਚ? ਗਈ ਕਿੱਧਰ ਨੂੰ ਸਿੱਖੀ? ਬਹੁਤ ਜਿਹੜੇ ਆਪਣੇ ਕਥਾਵਾਚਕ ਆ, ਬਹੁਤ ਕਥਾ ਕਰਦੇ ਆ, ਬਹੁਤ ਸਮਝਾਉਂਦੇ ਆ, ਆਪਾਂ ਨਹੀਂ ਸਮਝਣਾ, ਆਪਾਂ ਨਹੀਂ ਸਮਝਣਾ, ਨਾ ਨਾ ਨਾ, ਵੀ ਉਹ ਤਾਂ ਐਵੇਂ ਹੀ ਬੋਲੀ ਜਾਂਦੇ ਆ।
ਤੇ ਗਾਉਣ ਵਾਲਾ ਆ ਜਾਣਾ, ਉਹਨੂੰ ਪੰਜ ਲੱਖ, ਛੇ ਲੱਖ, ਸੱਤ ਲੱਖ, ਦਸ ਲੱਖ ਤਾਈਂ ਦਿੰਦੇ ਆ। ਚੰਗੇ ਢਾਡੀ ਨੇ ਚੰਗੀ ਵਾਰਤਾ ਇਤਿਹਾਸ ਸੁਣਾਤਾ, ਉਹਨੂੰ ਉਹੀ ਪੰਜ ਸੱਤ ਹਜ਼ਾਰ ਰੁਪਈਆ ਦੇਣਾ ਆਪਾਂ, ਉਹ ਵੀ ਮਸਾਂ, ਉਹ ਘੱਟ ਲੈ ਲਾ, ਘੱਟ ਲੈ ਲਾ। ਕਥਾਵਾਚਕ ਨੂੰ ਦਸ ਰੁਪਈਏ, ਕੀਰਤਨ ਵਾਲੇ ਨੂੰ ਦਸ ਰੁਪਈਏ। ਯਾਰ ਉਹ ਦਸਾਂ ਵਾਲੀ ਆ। ਕਿਹਾ ਕਿਸੇ ਨੇ ਵੀ ਆਪਾਂ ਕੀਰਤਨ ਵਾਲੇ ਨੂੰ, ਯਾਰ ਇਹਨੇ ਕੀਰਤਨ ਕਰਿਆ ਕਿੰਨੀ ਘੰਟਾ ਇੱਕ, ਕਿੰਨੇ ਆਪਣੇ ਨਾਲ ਮਗਜ ਕਿੰਨੀ ਆਪਾਂ ਨੂੰ ਸਿੱਖਿਆ ਦਿੱਤੀ ਆ, ਇਹਨੂੰ ਵੱਧ ਦੇ ਦੇਈਏ। ਜਾਂ ਕਿਸੇ ਨੇ ਵਿੱਚੋਂ ਉੱਠ ਕੇ ਤਕੜੇ ਬੰਦੇ ਨੇ ਕਿਹਾ ਵੀ ਲੈ ਭਾਈ ਮੈਂ ਇਹਨੂੰ ਦੋ ਹਜ਼ਾਰ, ਤਿੰਨ ਹਜ਼ਾਰ ਦਿੰਦਾ, ਇਹ ਤਾਂ ਬੰਦਾ ਬੜਾ ਵਧੀਆ ਵਾ, ਬਹੁਤ ਸੋਹਣੀ ਕਥਾ ਸੁਣਾਈ, ਆਪਾਂ ਨੂੰ ਰਾਹ ਪਾਇਆ ਵਾ। ਉੱਧਰ ਨਾ ਡੀ ਜੇ ਤੋਂ ਦੀ ਆਪਾਂ ਦਸ ਦਸ ਵੀਹ ਵੀਹ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਰੋੜ ਦੇਣਾ। ਮੰਗਤੀਆਂ ਆ ਜਾਂਦੀਆਂ ਆਪਣੇ ਘਰੇ ਜਗਰਾਵਾਂ ਜਗਰੂਵਾਂ ਵਾਲੀਆਂ, ਅਤੇ ਉਹਨਾਂ ਨੂੰ ਦੇਖ ਕਿਵੇਂ ਬਾਰਦੇ ਆ ਉੱਤੋਂ ਦੀ। ਪਾਠੀ ਗ੍ਰੰਥੀ ਨੂੰ ਦਸ ਰੁਪਈਏ, ਇੱਥੋਂ ਤਾਂ ਹੀ ਉਹਨਾਂ ਦੀ ਅਕਲ ਰਹਿ ਗਈ ਗ੍ਰੰਥੀ ਅਤੇ ਪਾਠੀ ਦੀ। ਲਾ ਲਓ ਸਾਹਿਬ ਜਿਹੜਾ ਕੀਰਤਨ ਕਰਨ ਵਾਲਾ, ਕਥਾ ਵਾਲਾ, ਉਹਨੂੰ ਵੀ ਰੁਪਈਏ ਦਸ। ਕਥਾ ਕਰਦਾ ਉਹ ਕਿੰਨੀ ਸੋਹਣੀ ਅਤੇ ਉਹਨੂੰ ਰੁਪਈਏ ਦਸ। ਇਹ ਗੱਲ ਸਾਧ ਸੰਗਤ, ਸ੍ਰੀ ਗੁਰੂ ਗੁਰੂ ਹਰਿਮੰਦਰ ਸਾਹਿਬ ਨਾ ਜਿਹੜਾ ਸੋਨਾ ਲੱਗਿਆ, ਮਹਾਰਾਜਾ ਰਣਜੀਤ ਸਿੰਘ ਨੇ ਆਪਦੇ ਸਿੱਖੀ ਦੇ ਰਾਜ ਵੇਲੇ ਲਾਇਆ। ਉਹ ਉਹ ਸਿੱਖੀ ਦੇ ਰਾਜ ਵੇਲੇ, ਅਤੇ ਜਦੋਂ ਉਹ ਰਾਜ ਵੇਲੇ ਲਾਇਆ ਅਤੇ ਸੋਨਾ ਲਾਤਾ, ਮੇਰੇ ਗੁਰੂ ਦਾ ਘਰ ਇਹੋ ਜਿਹਾ ਹੋਣਾ ਚਾਹੀਦਾ। ਗੁਰੂ ਘਰ ਆਪਾਂ ਬਹੁਤ ਸੋਹਣੇ ਬਣਾਤੇ। ਅਤੇ ਆਪਣਾ ਫੂਲਾ ਸਿੰਘ ਸੀ, ਅਕਾਲੀ ਫੂਲਾ ਸਿੰਘ ਜਥੇਦਾਰ, ਉਹ ਕਹਿੰਦੇ ਕਾਣਾ ਹੀ ਕਹਿੰਦੇ ਹੁੰਦੇ ਸੀ ਅੱਜ ਦੇ, ਉਹ ਕਹਿੰਦੇ ਉਰੇ ਆਓ ਕਾਣਿਆ, ਗੱਲ ਸੁਣ ਇੱਧਰ ਆ ਕੇ। ਕਹਿੰਦਾ ਹਾਂਜੀ ਹਾਂਜੀ ਕਿਹਾ ਉਹਨੇ। ਅੱਜ ਦੇ ਮੁੱਖ ਮੰਤਰੀ ਨੂੰ ਕਦੇ ਕਹਿ ਕੇ ਦੇਖ ਲਓ, ਉਰੇ ਆ ਓਏ, ਪਰਚੇ ਪਾ ਪਾ ਤੈਨੂੰ ਅੰਦਰ ਨਾ ਸਿੱਟਿਆ ਹੋਇਆ। ਉਹ ਅਕਾਲੀ ਫੂਲਾ ਸਿੰਘ ਜੁਰਤ ਸੀ ਉਹਦੇ 'ਚ, ਉਹਨੇ ਕਿਹਾ, ਕਹਿੰਦਾ ਉਹ ਰਣਜੀਤ ਸਿੰਘਾ, ਕਹਿੰਦਾ ਸੋਨਾ ਲਵਾਇਆ? ਕਹਿੰਦਾ ਹਾਂ ਜੀ, ਮੇਰੇ ਗੁਰੂ ਘਰ, ਮੇਰਾ ਮੇਰੇ ਪਿਤਾ ਦਾ ਗੁਰੂ ਦਾ ਘਰ ਆ ਇਹ, ਇਹ ਸੋਨੇ ਚੋਣੇ ਚਾਹੀਦੇ, ਵਧੀਆ ਵਧੀਆ ਹੋਣੇ ਚਾਹੀਦੇ ਆ। ਮੈਂ ਮੇਰਾ ਰਾਜ ਆ, ਮੈਂ ਤਾਂ ਆਪਦੇ ਰਾਜ ਦੇ ਵਿੱਚ ਗੁਰੂ ਘਰ ਦੀ ਪੂਰੀ ਸੇਵਾ ਕਰਾਊਂ ਜਿੱਥੋਂ ਤਾਈਂ ਹੋਈ, ਹੀਰੇ ਮੋਤੀ ਲਵਾਊਂ। ਉਹ ਕਹਿੰਦਾ ਫਿਰ ਜਿਹੜਾ ਪਾਠੀ ਪਾਠ ਕਰੀ ਜਾਂਦਾ, ਕੀਰਤਨ ਕਰੀ ਜਾਂਦਾ, ਕਿਤੇ ਇਹਨਾਂ ਦੀ ਵੀ ਸਾਰ ਲਈ ਆ? ਕਹਿੰਦਾ ਚੱਲ ਮੇਰੇ ਨਾਲ ਤੁਰ, ਚੱਲ ਤੁਰ। ਇਹਨਾਂ ਦੇ ਪਾਠੀ ਦੇ ਘਰੇ ਚਲੇ ਗਏ, ਗ੍ਰੰਥੀ ਦੇ ਘਰੇ ਚਲੇ ਗਏ, ਰਣਜੀਤ ਸਿੰਘ ਨੂੰ ਲੈ ਗਿਆ। ਜਦੋਂ ਲਿਜਾ ਕੇ ਦੇਖਿਆ ਸਾਧ, ਇੱਕ ਟੁੱਟਾ ਜਿਹਾ ਕੋਠਾ, ਕੁੰਡਾ ਘੋਟਣਾ ਪਿਆ, ਮੰਜਾ ਜਿਹਾ ਇੱਕ ਪਿਆ ਟੁੱਟਾ ਜਿਹਾ ਉਸ ਗ੍ਰੰਥੀ ਦਾ। ਕਿਉਂਕਿ ਗ੍ਰੰਥੀ ਨੂੰ ਆਪਾਂ ਅੱਜ ਕੱਲ੍ਹ ਕੁਛ ਨਹੀਂ ਸਮਝਦੇ, ਨਾ ਕੀਰਤਨੀਆਂ ਨੂੰ ਸਮਝਦੇ ਹਾਂ। ਲੈ ਗਿਆ ਅਕਾਲੀ ਫੂਲਾ ਸਿੰਘ ਜਾ ਕੇ, ਕਹਿੰਦਾ ਦੇਖ। ਜਦੋਂ ਦੇਖਿਆ ਰਣਜੀਤ ਸਿੰਘ ਨੇ, ਕਹਿੰਦਾ ਉਹ ਤੇਰਾ ਭਲਾ ਹੋ ਜਾਏ ਯਾਰ, ਤੂੰ ਸਾਡੇ ਗੁਰੂਆਂ ਦੀ ਬਾਣੀ ਪੜ੍ਹੇ, ਇੰਨਾ ਕੁਛ ਕਰੇ, ਅਤੇ ਸਾਡੇ ਇਹ ਗੁਰੂ ਦੇ ਵਜ਼ੀਰ ਦਾ ਘਰ ਇਹੋ ਜਿਹਾ। ਚੱਕ ਅੱਜ ਪੈਸੇ, ਰਾਜ ਦੇ ਵਿੱਚੋਂ ਪੈਸੇ ਦਿੱਤੇ ਅਤੇ ਉਹਨੂੰ ਉਸ ਵੇਲੇ ਰਹਿ ਗੁਰੂ ਘਰ 'ਚ ਘੋੜੀ ਦਿੱਤੀ ਆਉਣ ਵਾਸਤੇ ਅਤੇ ਉੱਧਰ ਉਹਦਾ ਘਰ ਪਾ ਕੇ ਦਿੱਤਾ। ਇਹ ਸੀ ਉਦੋਂ ਰਾਜ, ਇਹ ਸੀ ਉਦੋਂ ਆਪਣੇ ਜਥੇਦਾਰ।
ਅੱਜ ਆਪਣੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿੱਥੇ ਵੀ ਕੋਈ ਬਾਣੀ ਪੜ੍ਹਦਾ, ਪੰਜ ਹਜ਼ਾਰ, ਛੇ ਹਜ਼ਾਰ, ਦਸ ਹਜ਼ਾਰ ਤੋਂ ਵੱਧ ਕਿਸੇ ਦਾ ਨਹੀਂ, ਬੱਚੇ ਉਹਦੇ ਵੀ ਪੜ੍ਹਦੇ ਆ। ਉਹਨੂੰ ਵੀ ਜੀਅ ਕਰਦਾ ਮੈਂ ਗੱਡੀਆਂ 'ਤੇ ਝੂਟੇ ਲਵਾਂ, ਮੈਂ ਵਧੀਆ ਰਹਾਂ, ਪਾਠ ਕਰਕੇ ਬਾਣੀ ਪੜ੍ਹ ਕੇ। ਉਹਨੂੰ ਆਪਾਂ ਤਾਂ ਕਰਿੰਦਾ ਸਮਝਣਾ, ਓਏ ਕਹਿ ਕੇ ਆਵਾਜ਼ ਮਾਰਨੀ ਆ, ਕਿਉਂਕਿ ਸਾਡਾ ਰੱਖਿਆ ਹੋਇਆ ਹੈ। ਇਹ ਆਪਣੀ ਗੁਰਸਿੱਖੀ ਕਿੱਧਰਲੇ ਪਾਸੇ ਨੂੰ ਆਪਾਂ ਸਾਧ ਸੰਗਤ ਤੁਰ ਪਏ। ਆਪਾਂ ਤਾਂ ਬਹੁਤ ਉਲਟ ਤੁਰ ਪਏ। ਆਪਾਂ ਕਿਤੇ ਬਾਣੀ ਪੜ੍ਹੀ ਨਹੀਂ, ਕਿਤੇ ਸੁਣੀ। ਉਹ ਬਜ਼ੁਰਗ ਸੀ ਆਪਣੇ ਪਹਿਲੇ ਜਿਹੜੇ ਗੁਰੂਦੁਆਰੇ ਪ੍ਰਾਂਤ ਭਰ ਲੈਂਦੇ, ਜੇ ਜਿਹੜੇ ਜਿਹੋ ਜਿਹਾ ਕੋਈ ਬੰਦਾ ਹੁੰਦਾ ਸੀ ਨਾ, ਉਹੋ ਜਿਹਾ ਗੁਰੂ ਘਰ ਨੂੰ ਰਸਤਾ ਪਹੁੰਚਾਉਂਦਾ ਸੀ। ਕਣਕ, ਛੋਲੇ, ਗੁੜ, ਆਟਾ, ਖੰਡ ਦਾ ਦਿੰਦਾ ਸੀ, ਸਾਰਾ ਰਾਸ਼ਨ ਲੈ ਕੇ ਜਾਂਦਾ ਸੀ ਅਤੇ ਛਜਲੀ ਦੇ ਵਿੱਚ ਪਾ ਕੇ ਉਹ ਦਾਣੇ ਪੀਪਾ ਭਰ ਕੇ ਰੱਖਦੇ ਵੀ ਇਹ ਗਰੀਬ ਗੁਰਬੇ ਵਾਸਤੇ ਜਾਂ ਗੁਰਦੁਆਰੇ ਵਾਸਤੇ ਆ। ਪਹਿਲਾਂ ਭਰਨੇ ਗੁਰਦੁਆਰੇ ਵਾਸਤੇ। ਹੁਣ ਕੌਣ ਭਰਦਾ? ਕੋਈ ਨਹੀਂ ਭਰਦਾ। ਹੁਣ ਤਾਂ ਭਈਏ ਲਾਏ ਆ, ਬੀੜੀ ਭਈਏ ਦੀ ਲਾਈ ਆ, ਬੀੜਾ ਲਾਇਆ, ਚੱਕ ਭਰ ਸੱਟ ਟਰਾਲੀ 'ਚ, ਪੀਪਾ ਭਰ ਭਰ ਸੱਟ ਟਰਾਲੀ 'ਚ, ਸਿੱਧੇ ਮੰਡੀ 'ਚ ਚਲੋ। ਛੱਡੋ ਗਰੀਬਾਂ ਦਾ ਖਹਿੜਾ, ਛੱਡੋ ਗੁਰੂ ਘਰ ਦਾ ਖਹਿੜਾ। ਕੋਈ ਵਿਰਲੇ ਵਿਰਲੇ ਲੋਕ ਗੁਰੂ ਘਰ ਨੂੰ ਦਿੰਦੇ ਆ ਕਣਕ। ਜੇ ਕਣਕ ਆ ਗਈ ਨਾ, ਪਹਿਲੀ ਬੋਰੀ ਭਰ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਖਾਤਰ ਰੱਖਣੀ ਵੀ ਆ ਗੁਰਦੁਆਰੇ ਜਾਊ। ਜਿਹੜਾ ਸਹੀ ਬੰਦਾ ਹੋ ਨਾ, ਆਪਦੀ ਕਿਰਤ ਕਮਾਈ ਦਸਾਂ ਨੌਹਾਂ ਦੀ ਕਰੂ, ਉਹ ਇੱਕ ਬੋਰੀ ਕਣਕ ਦੀ, ਇੱਕ ਬੋਰੀ ਝੋਨੇ ਦੀ, ਚਾਹੇ ਜੋ ਵੀ ਖੇਤੀ ਕਰਦਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿਉਂਕਿ ਆਪਣਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ, ਜੇ ਉਹਨੂੰ ਮੰਨੀਏ। ਗੁਰੂ ਘਰ ਦੇ ਵਿੱਚ ਲੰਗਰ ਚੱਲਦੇ ਆ ਅਮੀਰਾਂ ਗਰੀਬਾਂ ਵਾਸਤੇ। ਕਿੱਥੇ ਹੁਣ ਆਪਣੇ ਪਹਿਲੇ ਬੁੜਿਆਂ ਨੇ ਆਪਣੇ ਪਾਣੀ ਧਰਨਾ, ਸ਼ੈ ਧਰਨੀ, ਜੁੱਤੀ ਲਾਹ ਕੇ ਪਿੜ ਦੇ ਵਿੱਚ ਆਉਣਾ। ਉਹ ਬਜ਼ੁਰਗ ਨਾ ਆਉਣੇ ਆ, ਨਾ ਉਹ ਮਿਲਣੇ ਆ। ਅਤੇ ਮਾਈਆਂ ਸੀ ਨਾ ਜਿਹੜੀਆਂ ਪੁਰਾਣੀਆਂ ਮਾਈਆਂ ਸਾਧ ਸੰਗਤ, ਅਤੇ ਸਿਰ ਦੇ ਉੱਤੇ ਨਾ ਬੰਨ੍ਹ ਕੇ ਮਟਕਾ ਵੀ ਸਿਰ ਕੋਈ ਵਾਲ ਨਾ ਮੇਰਾ ਆਟੇ 'ਚ ਡਿੱਗ ਪਏ। ਵਾਹ ਵਾਹਿਗੁਰੂ ਵਾਹਿਗੁਰੂ ਕਰਦੀਆਂ ਨੇ। ਇੱਕ ਘੰਟਾ ਪਹਿਲਾਂ ਆਟਾ ਗੁੰਨ ਕੇ ਰੱਖ ਦੇਣਾ ਵੀ ਇਹ ਸਾਡੇ ਪਰਿਵਾਰ ਨੇ ਰੋਟੀ ਛਕਣੀ ਹੈ ਅਤੇ ਗੁਰੂ ਘਰ ਨੂੰ ਜਾਣੀ ਹੈ। ਇਹਦੇ ਵਿੱਚੋਂ ਲੇਸ ਬਣ ਜਾਂਦੀ ਸੀ, ਰੋਟੀ ਬਹੁਤ ਵਧੀਆ ਬਣਦੀ ਸੀ। ਅੱਜ ਦੀਆਂ ਤਾਂ ਰੋਟੀਆਂ ਹੀ ਨਹੀਂ, ਖੁਸ਼ਕ ਰੋਟੀਆਂ ਕਿਉਂ ਹੁੰਦੀਆਂ? ਉਹ ਇਸ ਕਰਕੇ ਹੁੰਦੀਆਂ, ਉਦੋਂ ਹੀ ਆਟਾ ਗੁੰਨ੍ਹਿਆ ਅਤੇ ਉਦੋਂ ਹੀ ਰੋਟੀ ਲਾ ਦੇਣੀ ਹੈ। ਪਹਿਲੀਆਂ ਮਾਈਆਂ ਇੱਕ ਘੰਟਾ ਪਹਿਲਾਂ ਗੁੰਨ ਕੇ ਰੱਖ ਦਿੰਦੀਆਂ ਸੀ ਵੀ ਆਟਾ ਲੇਸ ਬਣ ਜੇ, ਉਹਦੇ 'ਤੇ ਘਿਓ ਉੱਤੇ ਮਲ ਕੇ ਅਤੇ ਉੱਤੇ ਪੋਣਾ ਪਾ ਦੇਣਾ। ਫਿਰ ਘੰਟੇ ਪਸ਼ੂ ਪਾਣੀ ਪੂਣੀ ਪਿਆ ਕੇ ਫਿਰ ਰੋਟੀਆਂ ਲਾਉਣੀਆਂ। ਫਿਰ ਉਹ ਰੋਟੀਆਂ ਖਾਣ ਨੂੰ ਜੀਅ ਕਰਦਾ ਹੁੰਦਾ ਸੀ। ਜੇ ਨੂਣ ਵਾਲੀਆਂ ਅਤੇ ਗੰਢੇ ਨਾ ਖਾ ਕੇ ਅਤੇ ਲੱਸੀ ਨਾ ਖਾ ਕੇ ਅਤੇ ਡਕਾਰ ਲੈ ਕੇ ਬੰਦਾ ਫਿਰ ਕੰਮ 'ਤੇ ਲੱਗ ਜਾਂਦਾ ਸੀ। ਹੁਣ ਆਪਣੀਆਂ ਮਾਈਆਂ ਕੋਲ ਇਹ ਟਾਈਮ ਹੀ ਹੈ ਨਹੀਂ। ਮਾਈਆਂ ਕਿਹੜੀਆਂ ਰਹਿ ਗਈਆਂ ਹੁਣ ਤਾਂ, ਅੱਜ ਕੱਲ੍ਹ ਦੀਆਂ ਜਨਾਨੀਆਂ ਬੁੜੀਆਂ ਰਹਿ ਗਈਆਂ ਅੱਧੀਆਂ। ਆਪਾਂ ਨੰਗੇ ਦੇਖੋ ਕੀ ਹਾਲ ਹੁੰਦਾ, ਕੇਸ ਨੰਗੇ, ਵਾਲ ਖੁੱਲ੍ਹੇ ਕਈਆਂ ਦੇ ਤਾਂ।
ਯਾਰ ਇਹ ਸਿੱਖੀ ਨਹੀਂ ਹੈ। ਸਾਧ ਸੰਗਤ, ਗੁਰੂ ਘਰ ਦੇ ਵਿੱਚ ਜਾਇਆ ਕਰੋ, ਬਾਣੀ ਪੜ੍ਹਿਆ ਕਰੋ, ਬਾਣੀ ਨੂੰ ਵਿਚਾਰਿਆ ਕਰੋ, ਕਥਾ ਕੀਰਤਨ ਸੁਣਿਆ ਕਰੋ, ਫਿਰ ਉਹਦੇ ਰਾਹ ਪਿਆ ਕਰੋ। ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਨਾ ਸਭ ਤੋਂ ਵੱਡੀ ਹੈ, ਛੱਡ ਦਿਓ। ਸਾਧ ਸੰਗਤ, ਇਹੋ ਜਿਹਾ ਸਮਾਂ ਆਉਣਾ ਹੁਣ ਮੂਹਰੇ, ਦੇਖ ਲਿਓ ਤੁਸੀਂ। ਅੱਜ ਦੀ ਗੱਲ ਮੇਰੀ ਪਰਤਿਆ ਲਿਓ। ਆਪਣੇ ਬੈਂਕਾਂ 'ਚ ਭਈਏ, ਥਾਣਿਆਂ 'ਚ ਵੀ ਭਈਏ ਆ ਜਾਣੇ ਆ, ਜੱਜ ਵੀ ਭਈਏ ਲੱਗਣਗੇ ਅਤੇ ਵਕੀਲ ਵੀ ਭਈਏ ਬਣਨਗੇ ਅਤੇ ਆਪਣੇ 'ਤੇ ਤਾਂ ਡਾਂਗ ਫਿਰਿਆ ਕਰੂਗੀ। ਕਿਉਂ ਪਿੰਡ ਦੇ ਵਿੱਚ ਸਰਪੰਚ ਪੰਚ ਵੀ ਇਹਨਾਂ ਨੇ ਬਣ, ਜਿਵੇਂ ਇਹਨਾਂ ਦੇ ਹੁਣ ਵੋਟ ਕਾਰਡ ਬਣੀ ਜਾਂਦੇ ਆ, ਸਾਰਾ ਕੁਝ ਬਣੀ ਜਾਂਦਾ, ਸਾਰਾ ਕੁਛ ਬਣੀ ਜਾਂਦਾ। ਸਾਧ ਸੰਗਤ, ਵੋਟ ਕਾਰਡ ਵੀ ਬਣੀ ਜਾਂਦਾ। ਜਦੋਂ ਜਾਇਆ ਕਰਨਾ ਥਾਣੇ ਦੇ ਵਿੱਚ, ਥਾਣੇ 'ਚ ਭਈਏ ਹੋਇਆ ਕਰਨ ਰਿਪੋਰਟ ਲਾਉਣ, ਪਹਿਲਾਂ ਉੱਥੇ ਛੱਤਰ ਖੜਕਿਆ ਕਰੋ। ਫਿਰ ਆਪਾਂ ਵਕੀਲ ਕਚਹਿਰੀ 'ਚ ਜਾਇਆ ਕਰਾਂਗੇ, ਵਕੀਲ ਵੀ ਭਈਏ ਹੋਣਗੇ ਅਤੇ ਜੱਜ ਵੀ ਭਈਏ ਹੋਣਗੇ, ਡਾਂਗ ਉੱਥੇ ਫਿਰਿਆ ਕਰੂ ਵੀ ਲਾਓ ਫਾਂਸੀ ਇਹਨਾਂ ਨੂੰ, ਸਿੱਖਾਂ ਨੂੰ। ਉਹ ਯਾਰ ਆਪਾਂ ਤਾਂ ਪੜ੍ਹ ਪੜ੍ਹ ਕੇ ਪੰਜਾਬ ਦਾ ਬੇੜਾ ਹੀ ਗਰਕ ਕਰਤਾ ਯਾਰ, ਛੱਡ ਛੱਡ, ਚਲੋ ਬਾਹਰ, ਚਲੋ ਬਾਹਰ, ਚਲੋ ਬਾਹਰ। ਅੱਜ ਤੋਂ ਦਸਾਂ ਸਾਲਾਂ ਨੂੰ ਪੰਜਾਬ ਨੇ ਮੁੜ ਮੁੜ ਇੱਧਰ ਆਉਣਾ, ਪਰ ਆਪਾਂ ਪੰਜਾਬ ਦਾ ਗਵਾ ਬਹੁਤ ਚੱਲੇ ਹਾਂ, ਜਾਇਦਾਦਾਂ ਧਰੀ ਜਾਂਦੇ ਹਾਂ, ਦੇਈ ਜਾਂਦੇ ਹਾਂ। ਰੱਖ ਲਓ ਜਾਇਦਾਦਾਂ, ਨਾ ਦੇਵੋ, ਕਿਸੇ ਦਿਨ ਨੂੰ ਮੁੜਨਾ ਪੈਣਾ ਇੱਥੇ। ਉਹ ਗੁਰੂਆਂ ਨੇ ਆਪਣੇ ਦਸੇ ਪਾਤਸ਼ਾਹ ਨੇ ਯਾਰ ਚਾਰ ਬੱਚੇ ਕਿੰਨੇ ਸਰਬੰਸ ਵਾਰਤਾ ਇਹ ਪੰਜਾਬ ਦੇ ਉੱਤੋਂ ਦੀ। ਗੁਰੂ ਸਾਹਿਬ ਨੇ ਸਰਬੰਸ ਵਾਰਤਾ ਪੰਜਾਬ ਦੇ ਉੱਤੋਂ ਦੀ ਵੀ ਮੇਰਾ ਪੰਜਾਬ ਵਸੇ ਮੈਂ ਉੱਜੜਾਂ, ਅਤੇ ਆਪਾਂ ਗੁਰੂ ਸਾਹਿਬ ਨੂੰ ਨਾਲ ਹੀ ਉਜਾੜੀ ਜਾਂਦੇ ਹਾਂ ਯਾਰ। ਨਾ ਗੁਰੂ ਘਰ ਜਾਣਾ, ਨਾ ਆਪਾਂ ਗੱਲ ਗੁਰੂ ਦੀ ਕਰਨੀ ਹੈ। ਚੱਲ ਕਰ ਆਈਲੈਟ ਚੱਲ ਬਾਹਰ, ਕਰ ਆਈਲੈਟ ਚੱਲ ਬਾਹਰ। ਯਾਰ ਉੱਥੇ ਆਪਣਾ ਬੁਰਾ ਹਾਲ ਹੈ, ਕੰਮ ਮਿਲਦਾ ਨਹੀਂ। ਉਹ ਪੰਜਾਬ ਤਾਂ ਆਪਣਾ ਸੋਨੇ ਦੀ ਚਿੜੀ ਸੀ ਯਾਰ, ਇਹਦੇ ਵਰਗਾ ਪੰਜਾਬ ਵਰਗਾ ਤਾਂ ਸੁੱਖ ਹੀ ਨਹੀਂ ਮਿਲਣਾ। ਆਉਣਗੇ ਸਾਡੇ ਬੱਚਿਆਂ ਨੇ ਤਾਂ ਮੁੜ ਆਉਣਾ, ਵਾਪਸ ਆ ਜਾਣਾ। ਆ ਕੇ ਉਹ ਕਹਿੰਦੇ ਅਸੀਂ ਤਾਂ ਇੱਥੇ ਪੰਜਾਬ 'ਚ ਹੀ ਆਪਦਾ ਖੋਲ੍ਹਾਂਗੇ ਕਾਰਜ ਕੋਈ। ਅਸੀਂ ਯਾਰ ਇੱਥੇ ਨਜ਼ਾਰੇ ਆ ਪੰਜਾਬ ਦੇ ਵਿੱਚ, ਛਾਵਾਂ, ਚੰਗਾ ਪਾਣੀ, ਰਹਿਣ ਨੂੰ ਧਰਤੀ। ਅਸੀਂ ਤਾਂ ਧਰਤੀ ਵੀ ਨਹੀਂ ਆਪਦੀ ਰੱਖੀ ਯਾਰ, ਵੀ ਦਵਾਈਆਂ ਪਾ ਪਾ ਜ਼ਹਿਰੀਲੀ ਬਣਾਤੀ। ਹਵਾ ਅਸੀਂ ਨਹੀਂ ਰੱਖੀ, ਪਾਣੀ ਅਸੀਂ ਚੱਕਤਾ ਥੱਲੇ। ਯਾਰ ਕੋਈ ਹੈ ਦੱਸ ਦੇ, ਛੱਡਿਆ ਆਪਾਂ ਕੁਛ ਪੰਜਾਬ ਲਈ? ਬੱਚੇ ਆਪਾਂ ਬਾਹਰ ਤੋਰ ਤੇ, ਆਹ ਬੁੱਢੇ ਆਪਾਂ ਬੈਠੇ, ਜਿੱਦੇ ਆਪਾਂ ਮਰ ਗਏ ਛੱਡ ਕੇ ਸਤਿਗੁਰ, ਸਰ ਗਿਆ ਸਭ ਕੁਛ ਬਸ। ਕਿਸੇ ਨੇ ਇੱਥੇ ਆਉਣਾ ਨਹੀਂ, ਕਿਸੇ ਨੇ ਜਾਣਾ ਨਹੀਂ। ਪੈ ਪੰਜਾਬ ਖੁੱਲ੍ਹਾ ਕਿਤੇ ਕਿਆ ਕਰਨਗੇ ਲੋਕ ਵੀ ਇੱਥੇ ਪੰਜਾਬ ਹੁੰਦਾ ਸੀ ਯਾਰ। ਭਈਏ ਰਹਿਣ ਲੱਗ ਜਾਣਗੇ। ਭਈਏ ਤਾਂ ਹੁਣ ਤੁਰੇ ਆਉਂਦੇ ਆ, ਬੇਹਿਸਾਬੇ ਟਰੱਕਾਂ ਦੇ ਟਰੱਕ ਤੁਰੇ ਆਉਂਦੇ ਆ। ਪਤਾ ਉਹਨਾਂ ਨੂੰ ਵੀ ਪੰਜਾਬ ਤਾਂ ਬਾਹਰ ਜਾ ਰਿਹਾ, ਆਪਾਂ ਚਲੋ ਉੱਥੇ ਰਾਜ ਕਰਾਂਗੇ। ਉਹ ਤਾਂ ਮੂੰਹੋਂ ਬੋਲੀ ਜਾਂਦੇ ਆ ਵੀ ਰਾਜ ਤਾਂ ਅਸੀਂ ਕਰਨਾ ਪੰਜਾਬ 'ਤੇ। ਆਪਣੇ ਮੂਹਰੇ ਭਈਏ।